ਅੱਜ ਜੀ 15 ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਪੀ ਸਾਹਿਬ ਦੀ ਹਾਜ਼ਰੀ ਤੇ ਜੀਪੀ ਸਾਹਿਬ ਦੀ ਹਾਜ਼ਰੀ ਤੇ 15 ਅਗਸਤ ਦੇ ਸਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਬਾਜ਼ਾਰਾਂ ਵਿੱਚ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿੰnur ਕਿਤੇ ਕਿਤੇ ਸਰਚ ਕੀਤਾ ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ 15 ਅਗਸਤ ਨੂੰ ਖੁਸ਼ੀ-ਖੁਸ਼ੀ ਬਣਾਉਣ ਜੇ ਕੋਈ ਲਵਾਰਸ ਚੀਜ਼ ਮਿਲਦੀ ਹੈ ਲਵਾਰਸ ਮੋਟਰਸਾਈਕਲ ਦਿੱਤਾ ਕੋਈ ਬੈਗ ਮਿਲਦਾ ਉਹਦੇ ਸਾਨੂੰ ਸੂਚਨਾ ਦੇਣ ਕੋਈ ਅਣਸਖਾਵਿਕ ਘਟਨਾ ਨਾ ਵਾਪਰ ਜੇ ਇਸ ਕਰਕੇ ਫਲੈਗ ਮਾਰਚ ਕਰ ਰਹੇ ਹਾਂ ਕਿ ਇਹਨਾਂ ਕੀ ਸਮਝੋ ਲੋਕਾਂ ਤੇ ਕੀ ਪ੍ਰਭਾਵ ਜਾਏਗਾ ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਸਾਡੇ ਨਾਲ 24 ਘੰਟੇ ਤੁਰੇ ਰਹੇ ਹੋ ਤੁਸੀਂ ਤੁਹਾਡੇ ਨੂੰ ਕੋਈ ਸੰਪਰਕ ਕਰਨ ਲਈ ਤੁਸੀਂ ਆਪ ਲੋਕ ਕੀ ਕਰ ਰਹੇ ਹੋ ਸਾਡਾ ਰਸਪਰਕਰ ਲਈ ਐਸ ਐਚਓ ਦਾ ਨੰਬਰ ਹੈ ਜੀ ਮੇਰਾ ਨੰਬਰ ਹੈ ਜੀ ਸੀਡੀਐਸ ਦਸਤ ਸੇ ਵੱਲੋਂ ਦਾ ਨੰਬਰ ਹੈ ਕੰਟਰੋਲ ਰੂਮ ਦਾ ਨੰਬਰ ਹਰਜਿਕਾ ਦਾ ਨੰਬਰ ਕਿ ਉਹ ਸੋ ਬਾ ਸਾਰਾ ਜੀ ਬੈਕ ਕਲੋਨੀ ਵਾਲੇ ਪਾਸੇ ਇਧਰ ਨਿਕਲ ਕੇ ਸਾਰਾ ਹਸੀਨ ਦਾ ਪੁਲ ਸਾਰਾ ਕਰਾਂਗੇ ਲੱਗਦਾ ਕਿ ਜਿਹੜੇ ਜਿਤ ਪੁਜਾਇਦ ਅਨਸਰ ਨੇ ਜਾਂ ਗਲਤ ਅਨਸਰ ਨੇ ਉਹਨਾਂ ਤੇ ਇਸ ਬਲੈਕ ਮਾਰਕਟ ਦਾ ਪ੍ਰਭਾਵ ਪਿਆ ਹੈਗਾ ਬਿਲਕੁਲ ਪਿਆ ਹੈਗਾ ਜੀ ਜੇ ਆ ਆਮ ਨਾਗਰ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅਨਸਰ ਦੇ ਅੰਦਰ ਵੀ ਦੇ ਭਾਵਨਾ ਹੁੰਦੀ ਆ ਵੀ ਮੈਂ ਪੁਲਸ ਦੇ ਅੱਗੇ ਨਾ ਜਾਵਾਂ ਲੋਕਾਂ ਦੇ ਪਿੱਛੇ